ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਤੇ ਸਵਾਗਤ ਹੈ ਤੁਹਾਡਾ Punjabi Link Media ਦੀ ਖਾਸ ਰਿਪੋਰਟ 'ਚ, ਜਿੱਥੇ ਖਬਰ ਸੁਣਾਈ ਨਹੀਂ ਜਾਂਦੀ, ਸਮਝਾਈ ਜਾਂਦੀ ਹੈ। ਸਾਡਾ ਦਿਨ ਸ਼ੁਰੂ ਹੁੰਦਾ ਹੈ ਖਬਰਾਂ ਦੇ ਸਿਰਲੇਖਾਂ ਨਾਲ ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਤੁਹਾਡੇ ਤੱਕ ਹਰ ਜਾਣਕਾਰੀ ਸਿੱਧੀ ਤੇ ਸਾਫ਼ ਭਾਸ਼ਾ ਵਿੱਚ ਪਹੁੰਚ ਸਕੇ। ਸਿਰਫ ਖਬਰਾਂ ਨਹੀਂ, ਸਾਡੇ ਜੀਵਨ ਨਾਲ ਸੰਬੰਧਿਤ ਘਟਨਾਵਾਂ ਨੇ ਜੋ ਸਾਡੇ ਵਿਚਾਰਾਂ ਤੇ ਫੈਸਲਿਆਂ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਤੇ ਆਓ ਸਿੱਧਾ ਪਹਿਲੀ ਵੱਡੀ ਖਬਰ ਵੱਲ ਚੱਲੀਏ। ਤਾਂ ਸਭ ਤੋਂ ਪਹਿਲੀ ਵੱਡੀ ਖਬਰ ਹੈ ਪੰਜਾਬ ਸਰਕਾਰ ਦੇ ਨਵੇਂ ਫੈਸਲਿਆਂ ਨਾਲ ਜੁੜੀ ਹੋਈ ਹੈ। ਜੀ ਹਾਂ, ਪੰਜਾਬ ਕੈਬਨਿਟ ਨੇ ਹਾਲ ਹੀ ਵਿੱਚ ਕਈ ਅਹੰਕਾਰਪੂਰਨ ਫੈਸਲੇ ਲਏ ਨੇ। ਸਭ ਤੋਂ ਪਹਿਲਾਂ ਸੂਬੇ ਵਿੱਚ ਭਗਵਾਨ ਰਾਮ ਦੇ ਜੀਵਨ ਤੇ ਆਧਾਰਿਤ ਹਮਾਰੇ ਰਾਮ ਨਾਟਕ ਸ਼ੋਅ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਹ ਸ਼ੋਅ 40 ਵੱਡੇ ਸ਼ਹਿਰਾਂ ਵਿੱਚ ਹੋਏਗਾ ਅਤੇ ਦੇਸ਼ ਭਰ ਦੇ ਪ੍ਰਸਿੱਧ ਕਲਾਕਾਰ ਇਸ ਦਾ ਹਿੱਸਾ ਬਣਨਗੇ। ਦੱਸ ਦਈਏ, ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਵਿੱਚ ਇਸ ਦਾ ਐਲਾਨ ਕੀਤਾ ਹੈ। ਸਿਰਫ ਮਨੋਰੰਜਨ ਹੀ ਨਹੀਂ, ਇਹ ਸ਼ੋਅ ਲੋਕਾਂ ਨੂੰ ਨੈਤਿਕ ਅਤੇ ਸੰਸਕਾਰੀ ਸਿੱਖਿਆ ਦੇਣ ਵਿੱਚ ਮਦਦਗਾਰ ਹੋਏਗਾ। ਇਸ ਤੋਂ ਇਲਾਵਾ ਸਰਕਾਰ ਨੇ 1000 ਨਵੇਂ ਯੋਗਾ ਅਧਿਆਪਕਾਂ ਦੀ ਭਰਤੀ ਕਰਨ ਦਾ ਫੈਸਲਾ ਕੀਤਾ ਹੈ। ਹੁਣੇ ਤੱਕ ਸੂਬੇ ਵਿੱਚ 635 ਯੋਗਾ ਅਧਿਆਪਕ ਸੇਵਾ ਕਰ ਰਹੇ ਨੇ। ਨਵੇਂ ਅਧਿਆਪਕਾਂ ਨੂੰ ਪਹਿਲਾਂ 8 ਮਹੀਨਿਆਂ ਦੀ ਫੀਲਡ ਸਿਖਲਾਈ ਦਿੱਤੀ ਜਾਏਗੀ, ਜਿਸ ਦੌਰਾਨ ਉਹਨਾਂ ਨੂੰ ਪ੍ਰਤੀ ਮਹੀਨਾ 8000 ਦਿੱਤੇ ਜਾਣਗੇ। ਤਦ ਉਹਨਾਂ ਦੀ ਤਨਖਾਹ 50,000 ਪ੍ਰਤੀ ਮਹੀਨਾ ਹੋਏਗੀ। ਇਹ ਕਦਮ ਲੋਕਾਂ ਨੂੰ ਸਿਹਤਮੰਦ ਜੀਵਨ ਲਈ ਪ੍ਰੇਰਿਤ ਕਰਨ ਦੇ ਨਾਲ-ਨਾਲ ਸੂਬੇ ਦੇ ਯੋਗਾ ਪ੍ਰੋਗਰਾਮ ਨੂੰ ਮਜ਼ਬੂਤ ਬਣਾਉਣ ਵਿੱਚ ਮਦਦਗਾਰ ਕਰੇਗਾ। ਸਰਕਾਰ ਨੇ ਬਹੁਤ ਅਹਿਮ ਫੈਸਲੇ ਲਏ ਨੇ, ਜਿਨ੍ਹਾਂ ਤੇ ਕੰਮ ਵੀ ਹੋਣਾ ਸ਼ੁਰੂ ਹੋ ਗਿਆ ਹੈ। ਤਾਂ ਦੱਸ ਦਈਏ ਕਿ ਜਨਤਕ ਖੇਤਰਾਂ ਦੇ ਜ਼ਮੀਨ ਅਲਾਟ ਕਰਨ ਦੀ ਪ੍ਰਕਿਰਿਆ ਨੂੰ ਵੀ ਹੁਣ ਡਿਪਟੀ ਕਮਿਸ਼ਨਰ ਦੀ ਅਗਵਾਈ ਵਾਲੀ ਕਮੇਟੀ ਦੇ ਹਵਾਲੇ ਕਰ ਦਿੱਤਾ ਗਿਆ ਹੈ। ਪਹਿਲਾਂ ਜ਼ਮੀਨ ਦੇ ਅਲਾਟ ਹੋਣ ਵਿੱਚ ਲਗਭਗ 8 ਮਹੀਨੇ ਲੱਗ ਜਾਂਦੇ ਸਨ, ਪਰ ਹੁਣ ਇਹ ਪ੍ਰਕਿਰਿਆ ਤੇਜ਼ ਹੋ ਜਾਏਗੀ। PAPR act ਤਹਿਤ ਕੋਲੋਨਾਈਜ਼ਰਾਂ ਲਈ ਪ੍ਰੋਜੈਕਟਾਂ ਦਾ ਐਕਸਟੈਂਸ਼ਨ ਵੀ 3 ਸਾਲ ਦਾ ਇੱਕ ਵਾਰ ਪ੍ਰਾਪਤ ਕੀਤਾ ਜਾ ਸਕਦਾ ਹੈ, ਜਿਸ ਲਈ 25,000 ਪ੍ਰਤੀ ਏਕੜ ਫੀਸ ਦਿੱਤੀ ਜਾਏਗੀ। ਇਸ ਨਾਲ ਲੋਕਾਂ ਅਤੇ ਵਸਨੀਕਾਂ ਨੂੰ ਪੂਰੀ ਸੁਵਿਧਾ ਮਿਲੇਗੀ ਅਤੇ ਪ੍ਰੋਜੈਕਟ ਸਮੇਂ ਤੇ ਪੂਰੇ ਹੋਣਗੇ। FAR, floor area ratio ਦੇ ਚਾਰਜ ਨੂੰ ਘਟਾ ਕੇ 25% ਕੀਤਾ ਗਿਆ, ਜੋ ਨਿਵਾਸੀ ਅਤੇ ਵਿਕਾਸਕਾਰ ਦੋਹਾਂ ਲਈ ਸੁਵਿਧਾ ਬਣਾਉਂਦਾ ਹੈ। ਕਿਸਾਨਾਂ ਲਈ ਵੀ ਇੱਕ ਵੱਡਾ ਕਦਮ ਲਿਆ ਗਿਆ ਹੈ। ਗੰਨੇ ਦਾ ਰੇਟ 68.50 ਪ੍ਰਤੀ ਕੁਇੰਟਲ ਤੈਅ ਕੀਤਾ ਗਿਆ। ਨਾਲ ਹੀ ਬਾਗਬਾਨੀ ਖੇਤਰਾਂ ਨੂੰ 60% ਤੋਂ ਵਧਾ ਕੇ 15% ਕਰਨ ਦਾ ਫੈਸਲਾ ਲਿਆ ਗਿਆ ਹੈ, ਤੇ ਜਿਸ ਨਾਲ ਸੂਬੇ ਦੇ ਬਾਗਬਾਨਾਂ ਨੂੰ ਵੱਡੀ ਮਦਦ ਮਿਲੇਗੀ। ਇਸ ਖਬਰ ਦਾ ਸਾਰ ਇਹ ਹੈ ਕਿ ਸਰਕਾਰ ਲੋਕਾਂ ਦੀ ਸਿਹਤ ਖੇਤੀ ਅਤੇ ਵਸਨੀਕਾਂ ਦੀ ਸੁਵਿਧਾ ਨੂੰ ਧਿਆਨ ਵਿੱਚ ਰੱਖ ਕੇ ਨਵੇਂ ਨਿਯਮ ਲਾ ਰਹੀ ਹੈ। ਹੁਣ ਰੁਖ ਕਰਦੇ ਹਾਂ ਦੂਜੀ ਖਬਰ ਦੇ ਵੱਲ, ਮੁੰਬਈ ਦਾ ਐਕਸੀਡੈਂਟ ਕੇਸ। ਜੀ ਹਾਂ, ਦੱਸ ਦਈਏ ਮੁੰਬਈ ਦੇ ਜੂਹੂ ਵਿੱਚ ਸੋਮਵਾਰ ਦੀ ਸ਼ਾਮ ਨੂੰ ਇੱਕ ਚੌਂਕਾਉਣ ਵਾਲਾ ਹਾਦਸਾ ਵਾਪਰਿਆ। ਅਦਾਕਾਰ ਅਕਸ਼ੇ ਕੁਮਾਰ ਆਪਣੇ ਸਬ ਵਿੱਚ ਏਅਰਪੋਰਟ ਵੱਲ ਜਾ ਰਹੇ ਸਨ, ਜਦੋਂ ਇੱਕ ਤੇਜ਼ ਰਫ਼ਤਾਰ ਮਰਸੀਡੀਜ਼ ਕਾਰ ਨੇ ਪਹਿਲਾਂ ਇੱਕ ਆਟੋ ਰਿਕਸ਼ੇ ਨੂੰ ਟੱਕਰ ਮਾਰੀ। ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ ਆਟੋ ਡਰਾਈਵਰ ਕੰਟਰੋਲ ਗੁਆ ਬੈਠਾ ਅਤੇ ਸਿੱਧਾ ਅਕਸ਼ੇ ਕੁਮਾਰ ਦੀ ਸੁਰੱਖਿਆ ਵੈਨ ਨਾਲ ਟਕਰਾ ਗਿਆ। ਜੀ ਹਾਂ, ਅੱਗੇ SUV ਨਾਲ ਟਕਰਾਅ ਹੋਣ ਕਾਰਨ ਕਈ ਵਾਹਨ ਆਪਸ ਵਿੱਚ ਟਕਰਾਉਣ ਲੱਗੇ, ਆਪਸ ਵਿੱਚ ਟਕਰਾਏ ਗਏ। ਖੁਸ਼ਕਿਸਮਤੀ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਆਟੋ ਡਰਾਈਵਰ ਥੋੜੇ ਸਮੇਂ ਲਈ ਵੈਨ ਹੇਠ ਫਸ ਗਿਆ। ਲੋਕਾਂ ਅਤੇ ਸੁਰੱਖਿਆ ਕਰਮਚਾਰੀਆਂ ਦੀ ਮਦਦ ਨਾਲ ਉਸ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਹਰ ਪਾਸੇ ਦੀ ਖਾਸ ਗੱਲ, ਅਕਸ਼ੇ ਕੁਮਾਰ ਨੇ ਖੁਦ SUV ਤੋਂ ਬਾਹਰ ਨਿਕਲ ਕੇ ਜ਼ਖਮੀਆਂ ਦੀ ਮਦਦ ਕੀਤੀ। ਲੋਕਾਂ ਨੇ ਉਹਨਾਂ ਦੀ ਸਰਗਰਮੀ ਅਤੇ ਇਨਸਾਨੀਅਤ ਨੂੰ ਬਹੁਤ ਵਧੀਆ ਦੱਸਿਆ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ, ਜਿਸ ਵਿੱਚ ਹਾਦਸੇ ਅਤੇ ਲੋਕਾਂ ਦੀ ਮਦਦ ਦਿਖਾਈ ਗਈ। ਹੁਣ ਰੁਖ ਕਰਦੇ ਹਾਂ ਤੀਜੀ ਸਭ ਤੋਂ ਵੱਡੀ ਖਬਰ ਦੇ ਵੱਲ। ਜੀ ਹਾਂ, ਕਰਨਾਟਕ ਸੋਨਾ ਤਸਕਰੀ ਮਾਮਲਾ। ਕਰਨਾਟਕ ਵਿੱਚ ਸੋਨਾ ਤਸਕਰੀ ਮਾਮਲੇ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਮੁਲਜ਼ਮ ਰਾਨੀਆ ਰਾਓ ਦੇ ਪਿਤਾ ਅਤੇ DGP rank ਦੇ ਅਧਿਕਾਰੀ ਰਾਮਚੰਦਰ ਰਾਓ ਨੂੰ ਦਫ਼ਤਰ ਵਿੱਚ ਕੀਤੇ ਕਥਿਤ ਅਪਮਾਨਜਨਕ ਕਿਰਿਆਵਾਂ ਵਾਲੇ ਵੀਡੀਓ ਦੇ ਵਾਇਰਲ ਹੋਣ ਬਾਅਦ ਸਸਪੈਂਡ ਕਰ ਦਿੱਤਾ ਗਿਆ। ਰਾਓ ਨੇ ਦੋਸ਼ਾਂ ਨੂੰ ਖੰਡਨ ਕਰਦਿਆਂ ਕਿਹਾ ਕਿ ਵੀਡੀਓ ਮਨਘੜਤ ਹੈ, ਝੂਠੀ ਹੈ। ਉਹ ਦਾਅਵਾ ਕਰਦੇ ਹਨ ਕਿ ਇਹ ਵੀਡੀਓ ਟੈਕਨੋਲੋਜੀ ਦੀ ਵਰਤੋਂ ਨਾਲ ਬਣਾਈ ਗਈ ਹੈ, ਯਾਨੀ ਕਿ AI ਦੀ ਵਰਤੋਂ ਨਾਲ ਬਣਾਈ ਗਈ ਹੈ। ਮੁੱਖ ਮੰਤਰੀ ਸਿੱਧਾਰਮਈਆ ਨੇ ਵੀ ਇਸ ਘਟਨਾ ਨੂੰ ਗੰਭੀਰਤਾ ਨਾਲ ਲਿਆ ਅਤੇ ਸੰਬੰਧਿਤ ਵਿਭਾਗ ਨੂੰ ਤੱਥ ਜਾਣਨ ਲਈ ਕਿਹਾ। ਇਸ ਮਾਮਲੇ ਨੇ ਸੂਬੇ ਦੀ ਪੁਲਿਸ ਅਤੇ ਸਰਕਾਰ ਤੇ ਭਾਰੀ ਦਬਾਅ ਪਾਇਆ ਹੈ। ਇਹ ਸਾਡਾ ਸਵਾਲ ਵੀ ਖੜਾ ਕਰਦਾ ਹੈ, ਟੈਕਨੋਲੋਜੀ ਦਾ ਦੁਰਉਪਯੋਗ ਸਮਾਜ ਵਿੱਚ ਕਿੰਨਾ ਖਤਰਨਾਕ ਹੋ ਸਕਦਾ ਹੈ? ਲੋਕਾਂ ਨੂੰ ਸੁਰੱਖਿਆ ਦੇ ਨਾਲ ਨਿਆਂ ਕਿਵੇਂ ਮਿਲਣਾ ਚਾਹੀਦਾ ਹੈ? ਸਾਥੀਓ, ਅਸੀਂ ਦੇਖਿਆ ਕਿ ਸਰਕਾਰ ਵੱਲੋਂ ਲੋਕਾਂ ਲਈ ਸੁਵਿਧਾ ਵਧਾਈ ਜਾ ਰਹੀ ਹੈ, ਯੋਗਾ ਵਿੱਚ ਯੋਗ ਅਧਿਆਪਕਾਂ ਦੀ ਭਰਤੀ ਹੋ ਰਹੀ ਹੈ, ਖੇਤੀ ਅਤੇ ਵਿਕਾਸ ਲਈ ਨਵੇਂ ਨਿਯਮ ਬਣਾਏ ਜਾ ਰਹੇ ਨੇ, ਪਰ ਇੱਕ ਹੀ ਸਮੇਂ ਵਿੱਚ ਸ਼ਹਿਰਾਂ ਵਿੱਚ ਸੁਰੱਖਿਆ ਦੀਆਂ ਘਟਨਾਵਾਂ ਬਾਰੇ ਅਤੇ ਸੋਨਾ ਤਸਕਰੀ ਵਰਗੀਆਂ ਚੌਂਕਾਉਣ ਵਾਲੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਨੇ। ਤੁਹਾਡੀ ਰਾਏ ਕੀ ਹੈ ਕਿ ਸਰਕਾਰ ਅਤੇ ਸਮਾਜ ਇਕੱਠੇ ਮਿਲ ਕੇ ਲੋਕਾਂ ਦੀ ਸੁਰੱਖਿਆ, ਆਰਥਿਕਤਾ, ਮਨੋਰੰਜਨ ਅਤੇ ਨਿਆਂ ਦੋਹਾਂ ਨੂੰ ਸੰਤੁਲਿਤ ਕਰ ਸਕਦੇ ਨੇ, ਜਾਂ ਇਹ ਸਿਰਫ ਵੱਖ-ਵੱਖ ਘਟਨਾਵਾਂ ਦੇ ਤੌਰ ਤੇ ਹੀ ਰਹਿੰਦਾ ਹੈ? ਅਤੇ ਸਾਡਾ ਰੋਲ ਇਸ ਵਿੱਚ ਕਿਹੜਾ ਹੋਣਾ ਚਾਹੀਦਾ ਹੈ? ਸਿਰਫ ਨਜ਼ਰ ਬੰਨ੍ਹ ਕੇ ਦੇਖਣਾ ਜਾਂ ਸੋਚ ਸਮਝ ਕੇ ਆਪਣਾ ਅਮਲ ਕਰਨਾ? ਇੱਕ ਹੋਰ ਘਟਨਾ ਸੋਸ਼ਲ ਮੀਡੀਆ ਜੋ ਲਗਾਤਾਰ ਵਾਇਰਲ ਹੋ ਰਹੀ ਸੀ ਕਿ ਇੱਕ ਬਜ਼ੁਰਗ ਆਦਮੀ ਜੋ ਇੱਕ ਔਰਤ ਨੂੰ ਨੰਬਰ ਫੜਾਉਂਦਾ ਹੈ, ਪਰ ਹੁਣ ਉਹ ਘਟਨਾ ਦੀ ਪੁਸ਼ਟੀ ਹੋ ਗਈ ਹੈ। ਔਰਤ ਨੇ ਖੁਦ ਸੋਸ਼ਲ ਮੀਡੀਆ ਤੇ ਅੱਗੇ ਆ ਕੇ ਵੀਡੀਓ ਵਿੱਚ ਕਿਹਾ ਹੈ ਕਿ ਉਸ ਦਾ ਟੋਕਨ ਗਿਰ ਗਿਆ ਸੀ ਤੇ ਉਸ ਦਾ ਹਸਬੈਂਡ ਹੀ ਉਸ ਨੂੰ ਚੱਕ ਕੇ ਜੋ ਫੜਾ ਰਿਹਾ ਸੀ, ਪਰ ਕਿਸੇ ਸ਼ਰਾਰਤੀ ਅੰਸ਼ ਵੱਲੋਂ ਵੀਡੀਓ ਬਣਾਈ ਗਈ ਤੇ ਉਸ ਨੂੰ ਉਹਦੀ ਗਲਤ ਜੋ ਉਪਯੋਗ ਕੀਤਾ ਗਿਆ ਤੇ ਜਿਸ ਕਾਰਨ ਕਿਸੇ ਦੀ ਲਾਈਫ ਖਰਾਬ ਹੋ ਸਕਦੀ ਹੈ। ਤਾਂ ਕਿਰਪਾ ਕਰਕੇ ਸੋਸ਼ਲ ਮੀਡੀਆ ਨੂੰ ਸੋਚ ਸਮਝ ਕੇ ਵਰਤੋ, ਸਹੀ ਕੰਟੈਂਟ ਹੀ ਲੋਕਾਂ ਤੱਕ ਪਹੁੰਚਾਓ, ਨਹੀਂ ਤਾਂ ਤੁਹਾਡੇ ਇੱਕ ਗਲਤ ਡਿਸੀਜਨ ਦੇ ਨਾਲ ਕਿਸੇ ਦਾ ਘਰ ਵੀ ਤਬਾਹ ਹੋ ਸਕਦਾ ਹੈ। ਖਬਰਾਂ ਹੋਰ ਵੀ ਬਹੁਤ ਨੇ ਜਿਨ੍ਹਾਂ ਤੇ ਚਰਚਾ ਕਰਨੀ ਹੈ। ਪੰਜਾਬ ਵਿੱਚ ਇਹੋ ਜਿਹੇ ਮੁੱਦੇ ਪਏ ਨੇ ਜਿਨ੍ਹਾਂ ਤੇ ਗੱਲ ਹੋ ਸਕਦੀ ਹੈ, ਪਰ ਸਾਡਾ ਸਮਾਂ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ ਤੇ ਇਸੇ ਦੇ ਨਾਲ ਤੁਹਾਡੇ ਤੋਂ ਅਲਵਿਦਾ ਲੈਂਦੇ ਹਾਂ ਪ੍ਰੋਗਰਾਮ ਤੋਂ, ਤੇ ਇਹ ਪ੍ਰੋਗਰਾਮ ਤੁਹਾਡੇ ਨਾਲ ਇਸੇ ਟਾਈਮ ਤੇ ਸਾਂਝਾ ਕਰਦੇ ਰਵਾਂਗੇ। ਵੇਖਦੇ ਰਹੋ Punjabi Link Media ਦੀ ਸਪੈਸ਼ਲ ਰਿਪੋਰਟ। ਧੰਨਵਾਦ।